ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ Gargaj ਨੇ ਦੇਸ਼ ਦੇ ਸਾਰੇ ਸਿੱਖ ਸੰਸਦ ਮੈਂਬਰਾਂ ਨੂੰ ਇੱਕ ਪੱਤਰ ਲਿਖਿਆ। ਉਹਨਾਂ ਨੂੰ ਪੱਤਰ ਲਿਖ ਕੇ ਇਹ ਅਪੀਲ ਕੀਤੀ ਕਿ ਤੁਸੀਂ ਸੰਸਦ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਨਾਮ ਜੋ ਕੇਂਦਰ ਸਰਕਾਰ ਨੇ ਵੀਰ ਬਾਲ ਦਿਵਸ ਰੱਖਿਆ, ਉਸ ਨੂੰ ਬਦਲਣ ਦਾ ਮੁੱਦਾ ਚੁੱਕਣਾ ਹੈ। ਵੀਰ ਬਾਲ ਦਿਵਸ ਦੀ ਥਾਂ ਤੇ ਸਾਹਿਬਜ਼ਾਦੇ ਸ਼ਹਾਦਤ ਦਿਵਸ ਰੱਖਣ ਦੀ ਅਪੀਲ ਕਰਨੀ ਹੈ। ਤੁਹਾਨੂੰ ਦੱਸ ਦਈਏ ਕਿ ਜਥੇਦਾਰ ਦੇ ਵੱਲੋਂ ਇਹ ਜੋ ਪੱਤਰ ਲਿਖਿਆ ਗਿਆ, ਉਹਨਾਂ ਸੰਸਦ ਮੈਂਬਰਾਂ ਦੇ ਵਿੱਚ ਕਾਂਗਰਸ ਦੇ ਸੰਸਦ ਮੈਂਬਰ ਵੀ ਸ਼ਾਮਲ ਨੇ ਤੇ ਹੁਣ ਕਾਂਗਰਸੀ ਸੰਸਦ ਮੈਂਬਰਾਂ ਨੂੰ ਪੱਤਰ ਲਿਖਣ ਤੇ ਅਪੀਲ ਕਰਨ ਤੇ ਪੰਥਕ ਸਿਆਸਤ ਦੇ ਵਿੱਚ ਲਗਾਤਾਰ ਚਰਚਾ ਹੋ ਰਹੀ ਹੈ। ਬਲਵੰਤ ਸਿੰਘ Rajoana ਨੇ ਜਥੇਦਾਰ ਦੀ ਇਸ ਚਿੱਠੀ ਤੇ ਇਤਰਾਜ਼ ਜ਼ਾਹਿਰ ਕੀਤਾ। ਉਹਨਾਂ ਨੇ ਸਾਫ਼ ਤੌਰ ਤੇ ਇਹ ਕਿਹਾ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਸਿਰਫ ਆਦੇਸ਼ ਹੁੰਦੇ ਨੇ, ਬੇਨਤੀ ਨਹੀਂ ਕੀਤੀ ਜਾਂਦੀ। ਪਰ ਜਥੇਦਾਰ Gargaj ਨੇ ਇਹ ਅਪੀਲ ਕੀਤੀ ਸਾਰੇ ਸਿੱਖ ਸੰਸਦ ਮੈਂਬਰਾਂ ਨੂੰ ਕਿ ਵੀਰ ਬਾਲ ਦਿਵਸ ਦੀ ਥਾਂ ਤੇ ਸਾਹਿਬਜ਼ਾਦੇ ਸ਼ਹਾਦਤ ਦਿਵਸ ਰੱਖਿਆ ਜਾਵੇ, ਸੰਸਦ ਦੇ ਵਿੱਚ ਇਹ ਮੁੱਦਾ ਉਠਾਉਣਾ ਹੈ। ਪਰ Rajoana ਦੇ ਵੱਲੋਂ ਜੋ ਕਾਂਗਰਸੀ ਸੰਸਦ ਮੈਂਬਰਾਂ ਨੂੰ ਚਿੱਠੀ ਲਿਖੀ ਹੈ, ਉਸ ਨੂੰ ਕਲੰਕਿਤ ਕਰਾਰ ਦਿੱਤਾ ਹੈ। ਦੂਜੇ ਪਾਸੇ ਕਾਂਗਰਸੀ ਸੰਸਦ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਸਾਡੇ ਲਈ ਕੌਮ ਦਾ ਜਥੇਦਾਰ ਵੱਡਾ ਹੈ, Rajoana ਕੌਣ ਹੁੰਦਾ ਹੈ, ਅਸੀਂ Rajoana ਨੂੰ ਨਹੀਂ ਮੰਨਦੇ, ਕੌਮ ਦਾ ਜਥੇਦਾਰ ਹੈ, ਉਸਨੇ ਸਾਰੇ ਸੰਸਦ ਮੈਂਬਰਾਂ ਨੂੰ ਚਿੱਠੀ ਲਿਖੀ ਹੈ ਤਾਂ ਕੁਝ ਚੰਗਾ ਹੀ ਕੀਤਾ, ਪਰ Rajoana ਕੌਣ ਹੁੰਦਾ, ਅਸੀਂ ਇਸ ਨੂੰ ਨਹੀਂ ਜਾਣਦੇ। ਸਿੱਧੇ ਤੌਰ ਤੇ ਉਹਨਾਂ ਨੇ ਬਲਵੰਤ ਸਿੰਘ Rajoana ਦੇ ਇਹਨਾਂ ਬੋਲਾਂ ਦੇ ਪਿੱਛੇ ਵਿਦੇਸ਼ੀ ਤਾਕਤਾਂ ਦਾ ਹੱਥ ਦੱਸਿਆ। ਉਹਨਾਂ ਦਾ ਕਹਿਣਾ ਹੈ ਕਿ ਬਲਵੰਤ ਸਿੰਘ Rajoana ਵਿਦੇਸ਼ੀ ਤਾਕਤਾਂ ਦੀ ਬੋਲੀ ਬੋਲ ਰਹੇ ਨੇ। ਤਾਂ ਸਿਆਸਤ ਦੇ ਅੰਦਰ ਲਗਾਤਾਰ ਕਾਂਗਰਸੀ ਸੰਸਦ ਮੈਂਬਰਾਂ ਦੇ ਵੱਲੋਂ ਚਿੱਠੀ ਲਿਖਣ ਤੇ ਵਿਵਾਦ ਖੜਾ ਹੋ ਚੁੱਕਿਆ ਹੈ। ਬਾਲ ਨਹੀਂ ਸਿੱਖ ਜਗਤ ਲਈ ਸਾਹਿਬਜ਼ਾਦੇ ਸਾਡੇ ਬਾਬੇ ਨੇ, ਸਿੱਖਾਂ ਦੇ ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ। ਕੇਂਦਰ ਸਰਕਾਰ ਨੇ ਜਿਵੇਂ ਹੀ ਵੀਰ ਬਾਲ ਦਿਵਸ ਨਾਮ ਐਲਾਨਿਆ ਸੀ ਤਾਂ ਉਸ ਵੇਲੇ ਵੀ ਸਿੱਖਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਵੀਰ ਬਾਲ ਦਿਵਸ ਨਾਮ ਪਸੰਦ ਨਹੀਂ ਹੈ, ਇਹ ਸਾਡੇ ਬਾਬੇ ਨੇ ਤੇ ਤੁਸੀਂ ਇਸ ਨਾਮ ਨੂੰ ਬਦਲੋ, ਪਰ ਉਹ ਨਾਮ ਨਹੀਂ ਬਦਲਿਆ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਕੇਂਦਰ ਸਰਕਾਰ ਦੇ ਵੱਲੋਂ ਜੋ ਸ਼ਹਾਦਤ ਦਿਵਸ ਮਨਾਇਆ ਜਾਣਾ ਹੈ, ਉਸ ਦੇ ਵਿੱਚ ਵੀਰ ਬਾਲ ਦਿਵਸ ਦੇ ਨਾਂ ਹੇਠ ਹੀ ਸਮਾਗਮ ਹੋਣੇ ਨੇ। ਇਸੇ ਨੂੰ ਲੈ ਕੇ ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਨਿਰਾਸ਼ਾ ਵੀ ਹੈ। ਨਾਮ ਬਦਲਣ ਦੀ ਵਾਰ-ਵਾਰ ਕੇਂਦਰ ਨੂੰ ਅਪੀਲ ਵੀ ਕੀਤੀ ਗਈ, ਪਰ ਉਸੇ ਤਰੀਕੇ ਦੇ ਨਾਲ ਵੀਰ ਬਾਲ ਦਿਵਸ ਦੇ ਨਾਮ ਹੇਠ ਇਹ ਜੋ ਸਮਾਗਮ ਨੇ ਉਹ ਹੋ ਰਹੇ ਨੇ। ਪਰ ਦੂਜੇ ਪਾਸੇ ਬੀਤੇ ਦਿਨ ਜਿਹੜੇ ਸੰਸਦ ਮੈਂਬਰ ਸੀਚੇਵਾਲ ਨੇ, ਉਹਨਾਂ ਨੇ ਵੀ ਹੱਥਾਂ ਦੇ ਵਿੱਚ ਫੱਟੀਆਂ ਫੜ ਕੇ ਇਸ ਦਾ ਵਿਰੋਧ ਕੀਤਾ ਸੀ। ਉਹਨਾਂ ਨੇ ਇਹ ਲਿਖਿਆ ਹੋਇਆ ਸੀ ਕਿ ਬਾਲ ਨਹੀਂ ਸਿੱਖ ਜਗਤ ਲਈ ਬਾਬੇ ਨੇ ਸਾਹਿਬਜ਼ਾਦੇ। ਤਾਂ ਹੁਣ ਵੀਰ ਬਾਲ ਦਿਵਸ ਨਾਮ ਨੂੰ ਲੈ ਕੇ ਮੁੜ ਤੋਂ ਪੰਥਕ ਸਿਆਸਤ ਦੇ ਅੰਦਰ ਇੱਕ ਵੱਖਰਾ ਵਿਵਾਦ ਖੜਾ ਹੁੰਦਾ ਦਿਖਾਈ ਦੇ ਰਿਹਾ ਹੈ। ਜਥੇਦਾਰ ਨੇ ਚਿੱਠੀ ਲਿਖੀ ਕਿ ਸੰਸਦ ਦੇ ਵਿੱਚ ਤੁਸੀਂ ਇਹ ਮੁੱਦਾ ਚੁੱਕੋ, ਵੀਰ ਬਾਲ ਦਿਵਸ ਦੀ ਥਾਂ ਤੇ ਸਾਹਿਬਜ਼ਾਦਿਆਂ ਦੇ ਨਾਮ ਤੇ ਨਾਮ ਰੱਖੋ। ਹੁਣ Rajoana ਨੇ ਜਥੇਦਾਰ ਦੀ ਚਿੱਠੀ ਨੂੰ ਕਲੰਕਿਤ ਕਰਾਰ ਦਿੱਤਾ। ਉਹਨਾਂ ਨੇ ਕਿਹਾ ਕਿ ਜਥੇਦਾਰ ਸਿਰਫ ਕੌਮ ਦੇ ਨੇ, ਉਹ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਆਦੇਸ਼ ਜਾਰੀ ਕਰਦੇ ਨੇ, ਬੇਨਤੀ ਨਹੀਂ ਕਰਦੇ। ਪਰ ਜਿਸ ਤਰੀਕੇ ਦੇ ਨਾਲ ਜਥੇਦਾਰ ਨੇ ਅਪੀਲ ਕੀਤੀ ਹੈ, ਉਸ ਨੂੰ ਕਲੰਕਿਤ ਕਰਾਰ ਦਿੱਤਾ ਜਾ ਰਿਹਾ ਹੈ। ਹੁਣ ਵੇਖਣਾ ਹੋਵੇਗਾ ਕਿ ਇਹ ਮੁੱਦਾ ਆਖਰ ਕੀ ਰੁਖ ਲੈਂਦਾ ਹੈ।